ਬਾਰੀਆਂ ਦੇ ਵਿੱਚ ਜੋ ਤੁਹਾਡਾ ਰੋਲ ਸੀ ਜਾਂ ਜਾਂ ਬਾਕੀ ਐਕਟਰਸ ਦਾ ਵੀ ਜੋ ਰੋਲ ਸੀਗਾ, ਕਾਫੀ ਵੂਮਨ ਐਮਪਾਵਰਮੈਂਟ ਤੇ ਕੰਮ ਕੀਤਾ, ਉਹਦੀ ਗੱਲ ਕੀਤੀ ਹੈ।
ਹੂੰ ਹੂੰ ਹੂੰ
ਤੁਹਾਡੇ ਹਿਸਾਬ ਨਾਲ ਇਹ ਜਿਹੜੀ ਨਾਰੀ ਸਸ਼ਕਤੀਕਰਨ ਹੈਗਾ, ਉਹ ਕੀ ਹੈਗਾ? ਉਹ ਸਿਰਫ ਅੱਜਕੱਲ ਜਿਵੇਂ ਕੁੜੀਆਂ ਦੇ ਵਿੱਚ ਹੈ ਇਕੱਲੀ ਮੈਂ, ਨਾਰੀ ਸਸ਼ਕਤੀਕਰਨ ਸਿਰਫ ਉਹ ਹੈ?
ਹੂੰ
ਤੁਸੀਂ ਕੀ ਸੋਚਦੇ ਹੋ?
ਨਹੀਂ, ਦੇਖੋ, ਕੱਲੀ ਮੈਂ ਹੋ ਕੇ ਜਾਂ ਬਾਗੀ ਹੋ ਕੇ ਤੇ ਕੁਝ ਨਹੀਂ ਹੁੰਦਾ। ਇੱਕ ਜਿਹੜੀ ਲੜਕੀ ਹੈ, ਉਹ ਜੇ ਸੋਚੇ ਵੀ ਸਿਰਫ ਮੈਂ ਮੈਂ ਹੀ।
ਫਾਦਰ ਸਾਹਿਬ ਨੇ ਤੁਹਾਨੂੰ ਔਨ ਸਕਰੀਨ ਦੇਖਿਆ ਕੰਮ ਕਰਦੇ ਹੋਏ?
ਹਾਂ, ਦੇਖ, ਬਹੁਤ ਖੁਸ਼ ਹੁੰਦੇ ਸੀ, ਬਹੁਤ ਖੁਸ਼ੀ।
ਖੁਸ਼ੀ ਮਹਿਸੂਸ ਹੋਈ?
ਮੈਨੂੰ ਉਸ ਟਾਈਮ ਜਦੋਂ ਮੈਂ ਰੇਡੀਓ ਜਾਂ ਦੂਰਦਰਸ਼ਨ ਜੁਆਇਨ ਕਰ ਗਈ ਸੀ, ਉਸ ਟਾਈਮ ਨਾ ਫੋਨ ਨਹੀਂ ਸੀਗੇ, ਮਤਲਬ ਇੱਕਾ ਦੁੱਕਾ ਕਿਤੇ ਕਿਤੇ ਫੋਨ ਸੀ, ਤਾਂ ਉਹ ਲੈਟਰਸ ਲਿਖਦੇ ਹੁੰਦੇ ਸੀ।
ਹੂੰ ਜੀ
ਤਾਂ ਜਦੋਂ ਮੈंने ਸਟਾਰਟਿੰਗ ਦਾ ਪਹਿਲਾ ਨਾਟਕ ਕੀਤਾ ਸੀ, ਤਾਂ ਮੈਨੂੰ ਦੋ ਤਿੰਨ ਪੇਜਾਂ ਦੀ ਬਹੁਤ ਬੜੀ ਉਹਨਾਂ ਨੇ ਇੱਕ ਲੈਟਰ ਲਿਖੀ ਸੀ, ਉਸ ਕਿਰਦਾਰ ਬਾਰੇ ਪੂਰਾ ਡਿਟੇਲਿੰਗ ਚ ਗਏ ਸੀ।
ਹੂੰ ਜੀ।
ਉਹਨਾਂ ਨੂੰ ਬਹੁਤ ਸ਼ੌਕ।
ਤੁਹਾਡੇ ਬਾਰੇ ਪੜ੍ਹ ਰਹੀ ਸੀ ਤਾਂ ਮੈਂ ਪੜ੍ਹਿਆ ਕਿ ਤੁਸੀਂ ਇਸ ਤੋਂ ਪਹਿਲਾਂ ਇੰਡਸਟਰੀ 'ਚ ਆਉਣ ਤੋਂ ਪਹਿਲਾਂ ਟੀਚਿੰਗ ਦੇ ਵਿੱਚ ਜਾਣਾ ਚਾਹੁੰਦੇ ਸੀਗੇ, ਉਸ ਦੀ ਕੋਈ ਖਾਸ ਵਜ੍ਹਾ?
ਅਹ, ਖਾਸ ਵਜ੍ਹਾ ਤਾਂ ਇਹੀ ਹੈ ਕਿ ਮੇਰੇ ਪਾਪਾ ਜੀ ਟੀਚਰ ਸੀ, ਤਾਂ ਇੱਕ ਬੇਟੀ ਦਾ ਹਮੇਸ਼ਾ ਰੁਝਾਨ ਇਹੀ ਹੁੰਦਾ, ਪਤਾ ਨਹੀਂ ਕਿ ਬੇਟੀ ਹਮੇਸ਼ਾ ਹੀ ਸੋਚਦੀ ਹੈ ਕਿ ਜੋ ਮੇਰੇ ਫਾਦਰ ਨੇ, ਮੈਂ ਪਤਾ ਨਹੀਂ ਅਟੈਚਡ ਵੀ ਬਹੁਤ ਸੀ ਉਹਨਾਂ ਦੇ ਨਾਲ।
ਫਾਦਰ ਸਾਹਿਬ ਜੀ। ਹੂੰ ਜੀ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਕਾਫੀ ਲੱਕੀ ਰਹੇ, ਫਾਦਰ ਸਾਹਿਬ ਦਾ ਸਪੋਰਟ, ਫਿਰ ਹਸਬੈਂਡ ਦਾ, ਹੁਣ ਜਵਾਕ ਦਾ।
ਹੂੰ
ਚਲੋ ਪਹਿਲਾਂ ਇਹਦੇ ਤੋਂ ਹੀ ਸ਼ੁਰੂਆਤ ਕਰਦੇ ਹਾਂ ਵੀ ਜੋ ਉਸ ਸਮੇਂ ਸਾਰਿਆਂ ਨੇ ਸਪੋਰਟ ਤਾਂ ਨਹੀਂ ਕੀਤਾ ਹੋਣਾ।
ਨਹੀਂ, ਉਹ ਇੱਕ ਨਾ ਸਪੋਰਟ ਕਹਿ ਲਓ ਕਿ ਉਸ ਟਾਈਮ ਇੱਕ ਡਰ ਅੰਦਰ ਸੀ, ਕਿਹਾ ਤਾਂ ਕਿਸੇ ਨੇ ਕੁਛ ਨਹੀਂ, ਕਿਉਂਕਿ ਜਦੋਂ ਤੁਹਾਨੂੰ ਘਰ ਤੋਂ ਸਪੋਰਟ ਮਿਲ ਜਾਏ ਨਾ, ਫਿਰ ਤੁਸੀਂ ਬਹੁਤਾ ਆਲੇ ਦਾਲੇ ਦਾ ਬੋਦਰ ਨਹੀਂ ਕਰਦੇ।
ਹੂੰ ਹੂੰ
ਕਿ ਜਦੋਂ ਮੇਰੇ ਪੇਰੈਂਟਸ ਜਾਂ
ਜੀ। ਸਤਿ ਸ਼੍ਰੀ ਅਕਾਲ ਜੀ, ਡਾਕ ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੇਰੇ ਨਾਲ ਮੌਜੂਦ ਨੇ Seema Kaushal ਜੀ। ਅੱਜ ਅਸੀਂ ਪਹੁੰਚੇ ਹਾਂ ਔਨ ਸ਼ੂਟ ਲੋਕੇਸ਼ਨ ਤੇ। ਇੱਥੇ ਇੱਕ ਬਹੁਤ ਹੀ ਸੋਹਣੇ ਗਾਣੇ ਦਾ ਸ਼ੂਟ ਚੱਲ ਰਿਹਾ ਹੈ। ਗੱਲ ਕਰਾਂਗੇ ਇਸ ਗਾਣੇ ਬਾਰੇ, ਇਸ ਨਵੇਂ ਪ੍ਰੋਜੈਕਟ ਬਾਰੇ, ਇਸ ਦੀ ਸ਼ੂਟਿੰਗ ਬਾਰੇ ਤੇ ਹੋਰ ਵੀ ਕਾਫੀ ਗੱਲਾਂ ਕਰਾਂਗੇ ਸੀਮਾ ਮੈਮ ਨਾਲ। ਸਤਿ ਸ਼੍ਰੀ ਅਕਾਲ ਜੀ ਸੀਮਾ ਜੀ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ, ਬਹੁਤ ਵਧੀਆ।
ਠੰਡ ਤਾਂ ਨਹੀਂ ਲੱਗਦੀ?
ਨਹੀਂ ਨਹੀਂ, ਅੱਜ ਮੌਸਮ ਵਧੀਆ ਹੈ, ਥੋੜਾ ਬਾਰਿਸ਼ ਤੋਂ ਬਾਅਦ ਸ਼ਾਇਦ ਹੁਣ ਠੰਡ ਜਾਏਗੀ।
ਅੱਜ ਮੌਸਮ ਵਧੀਆ ਹੈ, ਮੌਸਮ ਵੀ ਵਧੀਆ ਹੈ ਤੇ ਮਾਹੌਲ ਵੀ ਬਹੁਤ ਸੋਹਣਾ ਬਣਿਆ ਹੋਇਆ ਹੈ।
ਮਾਹੌਲ ਤੁਸੀਂ ਦੇਖ ਹੀ ਰਹੇ ਹੋ, ਇਹੋ ਜਿਹੇ ਮਾਹੌਲ 'ਚ ਠੰਡ ਲੱਗ ਹੀ ਨਹੀਂ ਸਕਦੀ।
ਸੋ ਇਸ ਪ੍ਰੋਜੈਕਟ ਬਾਰੇ ਦੱਸਿਓ, ਗਾਣਾ ਤਾਂ ਸਾਨੂੰ ਬਹੁਤ ਸੋਹਣਾ ਲੱਗ ਰਿਹਾ, ਸ਼ੂਟ ਵੀ ਬਹੁਤ ਵੱਡੇ ਲੈਵਲ ਤੇ ਹੋ ਰਿਹਾ।
ਅਹ ਸਾਡੀ ਫਿਲਮ ਹੈ ਤੂੰ ਬਣਦਾ ਵੇਖੀਂ ਕੀ, ਅਹ ਜਿਹੜੀ ਕਿ ਸਾਰੀ ਫਿਲਮ ਤਕਰੀਬਨ ਨੱਬੇ ਪਰਸੈਂਟ ਜਿਹੜੀ ਹੈ ਇਹ ਆਸਟ੍ਰੇਲੀਆ ਹੀ ਸ਼ੂਟ ਹੋਇਆ ਇਹਦਾ।
ਹਾਂਜੀ, ਇਹਦੀ ਕੋਈ ਖਾਸ ਵਜ੍ਹਾ?
ਅਹ ਬਸ ਟਰਾਈ ਕੀਤਾ ਕਿ ਆਸਟ੍ਰੇਲੀਆ ਵੀ ਫਿਲਮਾਂ ਬਣਨੀਆਂ ਚਾਹੀਦੀਆਂ ਨੇ।
ਜੀ
ਯੂਕੇ ਬਹੁਤ ਆਡੀਅੰਸ ਨੂੰ ਦਿਖਾ ਲਿਆ ਤੇ ਹੁਣ ਤਾਂ ਮੈਨੂੰ ਲੱਗਦਾ ਲੋਕੇਸ਼ਨ ਵੀ ਜਾਣਗੇ ਕਿ ਅੱਛਾ ਯੂਕੇ ਉਹ ਜਗ੍ਹਾ ਹੈ, ਉਹ ਹੈ, ਉਹ ਹੈ।
ਹਾਂ।
ਲੇਕਿਨ ਹੁਣ ਆਸਟ੍ਰੇਲੀਆ ਨੂੰ ਵੀ ਜਾਣਨਗੇ, ਸਾਡੀ ਆਡੀਅੰਸ ਨੂੰ ਵੀ ਦਿਖਾ ਦਈਏ ਨਾ ਆਸਟ੍ਰੇਲੀਆ ਕਿੱਦਾਂ ਦਾ ਹੈ।
ਜੀ
ਤੇ ਜਿਹੜੇ ਗਏ ਨੇ ਉਹ ਤਾਂ ਚਲੋ ਠੀਕ ਹੈ, ਜਿਹੜੇ ਨਹੀਂ ਗਏ ਅਸੀਂ ਫਿਰ ਸਾਡੀ ਫਿਲਮ 'ਚ ਆਸਟ੍ਰੇਲੀਆ ਦਿਖਾ ਦਾਂਗੇ। ਤੇ ਆਸਟ੍ਰੇਲੀਆ ਜਾ ਕੇ ਬਣਦਾ ਵੀ ਕੀ ਹੈ ਕਿ ਤੂੰ ਹੈਂ ਬਣਦਾ ਵੇਖੀ ਕੀ।
ਜੀ ਜੀ
ਸੋ ਇਹ ਚੀਜ਼ਾਂ ਦਿਖਾਉਣੀਆਂ ਨੇ। ਫਿਲਮ ਦਾ ਜਿਹੜਾ ਹੈਗਾ, ਜਿਹੜੀ ਫਿਲਮ ਹੈ ਨਾ ਉਹ ਬਹੁਤ ਹੀ ਸੋਹਣੀ ਹੈ, ਬਹੁਤ ਪਿਆਰੀ ਸਟੋਰੀ ਹੈ ਤੇ ਕਾਮਿਕ ਵੀ ਹੈ ਕਾਫੀ, ਤੇ ਤੁਸੀਂ ਸਾਡੀ ਆਡੀਅੰਸ ਜਿਹੜੀ ਹੈਗਾ ਉਹ ਇੰਜੋਏ ਕਰੂਗੀ, ਬਹੁਤ ਪਸੰਦ ਕਰੂਗੀ।
ਜੀ
ਤੇ ਮੇਰਾ ਜਿਹੜਾ ਕਿਰਦਾਰ ਹੈ, ਮੈਂ ਹਸ਼ ਆਪਣਾ ਹਰੀਸ਼ ਵਰਮਾ ਉਹਨਾਂ ਦੀ ਮਦਰ ਦਾ ਕਰੈਕਟਰ ਹੈ।
ਜੀ।
ਤੇ ਬਾਕੀ ਤੁਸੀਂ ਸਾਡੀ ਜਦੋਂ ਫਿਲਮ ਦੇਖੋਗੇ ਪਤਾ ਲੱਗੂਗਾ ਵੀ ਬਣਦਾ ਵੇਖੀ ਕੀ ਸਾਡੇ ਨਾਲ।
ਇਸ ਪ੍ਰੋਜੈਕਟ ਦੇ ਵਿੱਚ ਵੀ ਤੁਸੀਂ ਹਰੀਸ਼ ਸਰ ਦੀ ਮਦਰ ਦਾ ਰੋਲ ਕਰ ਰਹੇ ਹੋ, ਤਾਂ ਇਸ ਤੋਂ ਪਹਿਲਾਂ ਵੀ ਮੈਂ ਤੁਹਾਡੀ ਜਿੰਨੀ ਵੀ ਮੈਕਸਿਮਮ ਪ੍ਰੋਟੈਗਨਿਸਟ ਰੋਲਸ ਤੁਹਾਡੇ ਬਾਲੀਵੁੱਡ ਦੇ ਵਿੱਚ ਵੀ ਤੇ ਪੰਜਾਬੀ ਇੰਡਸਟਰੀ 'ਚ ਵੀ ਦੇਖੇ ਨੇ, ਤੁਸੀਂ ਮਦਰ ਦਾ ਰੋਲ ਕੀਤਾ, ਪਰ ਹਰ ਰੋਲ ਦੇ ਵਿੱਚ ਕੁਛ ਨਾ ਕੁਛ ਅਲੱਗ ਜ਼ਰੂਰ ਸੀਗਾ।
ਹਾਂ, ਹੂੰ, ਹਾਂ ਹਾਂ ਹਾਂ,
ਮਾਂ ਸੀਗੇ, ਕਰੈਕਟਰ ਡਿਫਰੈਂਟ ਸੀਗਾ,
ਹੂੰ, thank you.
ਉਹ ਠਹਿਰਾਵ ਤਾਂ ਸੀਗਾ, ਉਹ ਵਾਰਮਥ ਵੀ ਸੀਗੀ ਮਾਂ ਵਾਲੀ।
ਹੂੰ,
ਇਹਦੇ ਵਿੱਚ, ਇਸ ਪ੍ਰੋਜੈਕਟ ਦੇ ਵਿੱਚ ਕੀ ਨਵਾਂ ਦੇਖਣ ਨੂੰ ਮਿਲੂਗਾ?
ਇਸ ਦੇ ਵਿੱਚ ਇਹ ਮਦਰ ਦੇ ਤਾਂ ਉਹੀ ਇਮੋਸ਼ਨਸ ਹੋਣਗੇ, ਮਦਰ ਨੇ ਉਵੇਂ ਹੀ ਫੀਲ ਕਰਨਾ, ਉੱਦਾਂ ਹੀ ਹੱਸਣਾ, ਉੱਦਾਂ ਹੀ ਰੋਣਾ।
ਜੀ
ਸੋ ਮਦਰ ਜਿਹੜੀ ਹੈ ਕਿ ਉਹ ਬਹੁਤ ਕੁਝ ਆਪਣੇ ਅੰਦਰ ਨਾ ਸਮਾ ਕੇ ਰੱਖਦੀ ਹੈ, ਉਹਨੂੰ ਬੜੀਆਂ ਸਿਚੁਏਸ਼ਨਸ ਫੇਸ ਕਰਨੀਆਂ ਪੈਂਦੀਆਂ ਨੇ।
ਜੀ
ਸੋ ਦੇਖਣਾ ਤੁਸੀਂ, ਆਡੀਅੰਸ ਨੂੰ ਵੀ ਇਹੀ ਕਹਾਂਗੇ ਕਿ ਸਾਡੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਉਹਨਾਂ ਦੇ ਅੱਗੇ ਵੱਖਰੇ ਵੱਖਰੇ ਵਿਸ਼ੇ ਲੈ ਕੇ ਆਈਏ।
ਜੀ
ਕਰੈਕਟਰ ਤਾਂ ਅਸੀਂ ਉਹੀ ਆ, ਪਰ ਜਿਹੜੇ ਨੇ ਕਿ ਹਰ ਵਾਰੀ ਕਿਰਦਾਰ ਜਾਂ ਸਿਚੁਏਸ਼ਨ ਫਰਕ ਪੈ ਜਾਂਦੀ ਹੈ ਤੇ ਫਿਲਮ ਦਾ ਸਬਜੈਕਟ ਫਰਕ ਪੈ ਜਾਂਦਾ ਹੈ, ਕਦੇ ਬਹੁਤ ਰੋਣਾ ਲੈ ਕੇ, ਕਦੇ ਬਹੁਤ ਹੱਸਣਾ ਲੈ ਕੇ, ਪਰ ਇਹਦੇ ਵਿੱਚ ਤੁਹਾਨੂੰ ਸਭ ਕੁਝ ਹੀ ਮਿਲੂਗਾ।
ਜੀ,
ਤਾਂ ਸਭ ਤੋਂ ਵੱਡੀ ਗੱਲ ਹੈ ਇਹ ਆਸਟ੍ਰੇਲੀਆ 'ਚ ਸ਼ੂਟ ਹੋਈ।
<laughs> ਤੇ ਆਸਟ੍ਰੇਲੀਆ ਦੇਖਣ ਨੂੰ ਵੀ ਮਿਲੂਗਾ।
ਹਾਂ,
ਸੀਮਾ ਜੀ, ਮੈਂ ਤੁਹਾਡੇ ਬਾਰੇ ਪੜ੍ਹ ਰਹੀ ਸੀ ਤਾਂ ਮੈਂ ਪੜ੍ਹਿਆ ਕਿ ਤੁਸੀਂ ਇਸ ਤੋਂ ਪਹਿਲਾਂ ਇੰਡਸਟਰੀ 'ਚ ਆਉਣ ਤੋਂ ਪਹਿਲਾਂ ਟੀਚਿੰਗ ਦੇ ਵਿੱਚ ਜਾਣਾ ਚਾਹੁੰਦੇ ਸੀਗੇ, ਉਸ ਦੀ ਕੋਈ ਖਾਸ ਵਜ੍ਹਾ?
ਖਾਸ ਵਜ੍ਹਾ ਤਾਂ ਇਹੀ ਹੈ ਕਿ ਮੇਰੇ ਪਾਪਾ ਜੀ ਟੀਚਰ ਸੀ, ਤਾਂ ਇੱਕ ਬੇਟੀ ਦਾ ਹਮੇਸ਼ਾ ਰੁਝਾਨ ਇਹੀ ਹੁੰਦਾ, ਪਤਾ ਨਹੀਂ ਕਿ ਬੇਟੀ ਹਮੇਸ਼ਾ ਹੀ ਸੋਚਦੀ ਹੈ ਕਿ ਜੋ ਮੇਰੇ ਫਾਦਰ ਨੇ, ਮੈਂ ਪਤਾ ਨਹੀਂ ਅਟੈਚਡ ਵੀ ਬਹੁਤ ਸੀ ਉਹਨਾਂ ਦੇ ਨਾਲ, ਹਮੇਸ਼ਾ ਹੀ ਮੈਂ ਕਹਿੰਦੀ ਹੁੰਦੀ ਸੀ ਮੈਂ ਟੀਚਰ ਬਣਨਾ, ਮੈਂ ਟੀਚਰ ਬਣਨਾ।
ਫਾਦਰ ਸਾਹਿਬ ਜੀ। ਹੂੰ ਜੀ।
ਸੋ ਬਾਕੀ ਉਹ ਡੈਸਟਨੀ ਤੁਹਾਨੂੰ ਕਿੱਥੇ ਲੈ ਜੇ ਤਾਂ ਮੈਨੂੰ ਨਹੀਂ ਸੀ ਪਤਾ, ਪਰ ਫਿਰ ਇੱਧਰਲੇ ਪਾਸੇ ਵੀ ਪੂਰੀ ਲਗਨ ਨਾਲ, ਪੂਰੀ ਮਿਹਨਤ ਦੇ ਨਾਲ ਪੂਰਾ ਸਿੱਖ ਕੇ ਇਹ ਆਏ ਆ ਕਿ ਇਹ ਨਹੀਂ ਕਿ ਇੱਕ ਸ਼ੌਕ ਰੱਖ ਲਿਆ।
ਹੂੰ
ਫਿਰ ਜਿੱਦਾਂ ਹੁੰਦਾ ਕਿ ਪਹਿਲਾਂ ਨਹੀਂ ਸੀ ਪਤਾ ਵੀ ਅਸੀਂ ਇੱਧਰ ਨੂੰ ਆਉਣਾ, ਪਰ ਜਦੋਂ ਆਏ ਤਾਂ ਫਿਰ ਮਿਹਨਤ ਵੀ ਕਰਨੀ ਪਈ।
ਫਿਰ ਰੇਡੀਓ ਤੇ, ਦੂਰਦਰਸ਼ਨ ਤੇ, ਤੇ ਪੂਰਾ ਮਤਲਬ ਆਪਣਾ ਇੱਕ ਲੈਂਗੁਏਜ ਦੇ ਉੱਤੇ ਇੱਕ ਇੱਕ ਰੇਡੀਓ ਦੀ ਭਾਸ਼ਾ ਹੀ ਹੋਰ ਹੁੰਦੀ ਹੈ ਕਿ ਉਹਦੇ ਵਿੱਚ ਤੁਸੀਂ ਬਿਲਕੁਲ ਵੀ ਇੱਕ ਵੀ ਸ਼ਬਦ ਇੱਧਰ ਉੱਧਰ ਨਹੀਂ ਬੋਲ ਸਕਦੇ।
ਜੀ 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 ਤੇ ਰੀਟੇਕਸ ਨਹੀਂ ਹੁੰਦੇ ਆ, ਲਾਈਵ ਹੁੰਦਾ।
ਹਾਂ ਹਾਂ, ਸੋ ਉਹ ਸਾਰੀਆਂ ਚੀਜ਼ਾਂ ਨੂੰ ਸਿੱਖ ਕੇ ਫਿਰ ਇੱਥੇ ਆਏ, ਫਿਰ ਸਾਡੀ ਆਡੀਅੰਸ ਨੇ ਸਾਨੂੰ ਬਹੁਤ ਪਿਆਰ ਦਿੱਤਾ ਤੇ ਉਹਨਾਂ ਦੀ ਬਦੌਲਤ ਇੱਥੇ ਤੱਕ ਆਏ।
ਜੀ ਜੀ। ਫਾਦਰ ਸਾਹਿਬ ਨੇ ਤੁਹਾਨੂੰ ਔਨ ਸਕਰੀਨ ਦੇਖਿਆ ਕੰਮ ਕਰਦੇ ਹੋਏ,
ਹਾਂ, ਦੇਖ ਬਹੁਤ ਖੁਸ਼ ਹੁੰਦੇ, ਬਹੁਤ ਖੁਸ਼ੀ।
ਖੁਸ਼ੀ ਮਹਿਸੂਸ ਹੋਈ?
ਮੈਨੂੰ ਉਸ ਟਾਈਮ ਜਦੋਂ ਮੈਂ ਰੇਡੀਓ ਜਾਂ ਦੂਰਦਰਸ਼ਨ ਜੁਆਇਨ ਕਰ ਗਈ ਸੀ, ਉਸ ਟਾਈਮ ਨਾ ਫੋਨ ਨਹੀਂ ਸੀਗੇ, ਮਤਲਬ ਇੱਕਾ ਦੁੱਕਾ ਕਿਤੇ ਕਿਤੇ ਫੋਨ ਸੀ, ਤਾਂ ਉਹ ਲੈਟਰਸ ਲਿਖਦੇ ਹੁੰਦੇ ਸੀ।
ਹੂੰ ਜੀ
ਤਾਂ ਜਦੋਂ ਮੈਂ ਸਟਾਰਟਿੰਗ ਦਾ ਪਹਿਲਾ ਨਾਟਕ ਕੀਤਾ ਸੀ ਤਾਂ ਮੈਨੂੰ ਦੋ ਤਿੰਨ ਪੇਜਾਂ ਦੀ ਬਹੁਤ ਬੜੀ ਉਹਨਾਂ ਨੇ ਇੱਕ ਲੈਟਰ ਲਿਖੀ ਸੀ, ਉਸ ਕਿਰਦਾਰ ਬਾਰੇ ਪੂਰਾ ਡਿਟੇਲਿੰਗ ਚ ਗਏ ਸੀ।
ਹੂੰ ਜੀ
ਉਹਨਾਂ ਨੂੰ ਬਹੁਤ ਸ਼ੌਕ ਸੀ ਇਹਨਾਂ ਚੀਜ਼ਾਂ ਦਾ। ਅਸੀਂ ਕਹਿ ਦਿੰਦੇ ਹਾਂ ਉਸ ਸਮੇਂ ਦੇ ਵਿੱਚ ਕੁੜੀਆਂ ਨੂੰ ਬਹੁਤਾ ਇੱਧਰਲੇ ਪਾਸੇ ਲੈ ਕੇ ਨਹੀਂ ਸੀ ਆਇਆ ਜਾਂਦਾ, ਪਰ ਮੇਰੇ ਫਾਦਰ ਸਾਹਿਬ ਨੇ ਮੈਨੂੰ ਕਦੇ ਰੋਕਿਆ ਨਹੀਂ ਔਰ ਮੈਨੂੰ ਅੱਗੇ ਪੁਸ਼ ਹੀ ਕੀਤਾ, ਬਹੁਤ ਪਿਆਰ ਦਿੱਤਾ।
ਹਾਂਜੀ ਜੀ
ਪਰ ਉਹਨਾਂ ਦੀ ਬਦੌਲਤ ਹੀ ਅੱਗੇ ਜਦੋਂ ਇੱਕ ਫੈਮਿਲੀ ਦੇ ਵਿੱਚ ਦੂਜੀ ਚ ਆਏ ਤਾਂ ਉੱਥੇ ਵੀ ਜੋ ਰੋਲ ਫਾਦਰ ਸਾਹਿਬ ਨਿਭਾ ਰਹੇ ਸੀ ਤਾਂ ਫਿਰ ਹਸਬੰਡ ਨੇ ਨਿਭਾਇਆ ਜੀ, ਮੁੰਡਾ ਵੀ ਨਿਭਾ ਰਿਹਾ।
ਜੀ ਹਸਬੈਂਡ ਨੇ ਨਿਭਾਇਆ ਤੇ ਹੁਣ ਮੁੰਡਾ ਵੀ ਨਿਭਾ ਰਿਹਾ।
ਹੂੰ ਹੂੰ
ਸੀਮਾ ਜੀ, ਜਿਵੇਂ ਤੁਸੀਂ ਦੱਸਿਆ ਕਿ ਤੁਸੀਂ ਕਾਫੀ ਲੱਕੀ ਰਹੇ, ਫਾਦਰ ਸਾਹਿਬ ਦਾ ਸਪੋਰਟ, ਫਿਰ ਹਸਬੈਂਡ ਦਾ, ਹੁਣ ਜਵਾਕ ਦਾ।
ਹੂੰ
ਚਲੋ ਪਹਿਲਾਂ ਇਹਦੇ ਤੋਂ ਹੀ ਸ਼ੁਰੂਆਤ ਕਰਦੇ ਹਾਂ ਵੀ ਜੋ ਉਸ ਸਮੇਂ ਸਾਰਿਆਂ ਨੇ ਸਪੋਰਟ ਤਾਂ ਨਹੀਂ ਕੀਤਾ ਹੋਣਾ।
ਨਹੀਂ, ਉਹ ਇੱਕ ਨਾ ਸਪੋਰਟ ਕਹਿ ਲਓ ਕਿ ਉਸ ਟਾਈਮ ਇੱਕ ਡਰ ਅੰਦਰ ਸੀ, ਕਿਹਾ ਤਾਂ ਕਿਸੇ ਨੇ ਕੁਛ ਨਹੀਂ, ਕਿਉਂਕਿ ਜਦੋਂ ਤੁਹਾਨੂੰ ਘਰ ਤੋਂ ਸਪੋਰਟ ਮਿਲ ਜਾਏ ਨਾ, ਫਿਰ ਤੁਸੀਂ ਬਹੁਤਾ ਆਲੇ ਦੁਆਲੇ ਦਾ ਬੋਦਰ ਨਹੀਂ ਕਰਦੇ।
ਹੂੰ ਹੂੰ
ਕਿ ਜਦੋਂ ਮੇਰੇ ਪੇਰੈਂਟਸ ਜਾਂ ਇਨ-ਲਾਜ਼ ਖੜੇ ਹੈ ਨਾ ਮੇਰੇ ਨਾਲ, ਜਾਂ ਮੇਰੀ ਫੈਮਿਲੀ ਖੜੀ ਹੈ, ਤਾਂ ਫਿਰ ਤੁਸੀਂ ਆਲਾ ਦੁਆਲਾ ਬਹੁਤਾ ਬੋਦਰ ਨਹੀਂ ਕਰਦੇ।
ਜੀ ਹੂੰ
ਪਰ ਇੱਕ ਹਾਂ ਜਿਹੜੀ ਇੱਕ ਇੱਕ ਸੋਚ ਹੈ ਨਾ, ਤਾਂ ਉਹਦੇ ਵਿੱਚ ਸਾਡਾ ਇੱਕ ਇਹ ਹੁੰਦਾ ਸੀ ਵੀ ਅਸੀਂ ਇੰਨੇ ਬਾਗੀ ਟਾਈਪ ਨਹੀਂ ਸੀ ਵੀ ਕੋਈ ਕੀ ਕਹਿੰਦਾ ਕਹਿ ਲੈਣ ਦਿਓ।
ਜੀ
ਪਰ ਜਿੱਦਾਂ ਕਿ ਅਸੀਂ ਜੇ ਆਪਣੇ ਫੈਮਿਲੀ ਨੂੰ ਜਗ੍ਹਾ ਦਿੰਦੇ ਹਾਂ, ਆਪਣੇ ਪੇਰੈਂਟਸ ਨੂੰ ਜਗ੍ਹਾ ਦਿੰਦੇ ਹਾਂ, ਤਾਂ ਅਸੀਂ ਆਪਣੇ ਰਿਸ਼ਤੇਦਾਰਾਂ ਨੂੰ, ਆਪਣੇ ਚਾਚੇ ਤਾਏ ਨੂੰ, ਇੱਧਰ ਵੀ ਇਨ-ਲਾਜ਼ ਫੈਮਿਲੀ 'ਚ ਵੀ ਆਪਣੇ ਸਾਰੇ ਜਿੰਨੇ ਵੀ ਰਿਸ਼ਤੇਦਾਰ ਆ ਉਹਨਾਂ ਨੂੰ ਵੀ ਅਸੀਂ ਉਨੇ ਹੀ ਰੱਖਦੇ ਹਾਂ ਵੀ ਇਹ ਜੇ ਮੈਂ ਕਰੂੰਗੀ, ਆਹ ਜਿਹੜਾ ਮੈਂ ਰੋਲ ਕਰੂੰਗੀ, ਇਹ ਮੇਰੇ ਇਨ-ਲਾਅ 'ਚ ਪਸੰਦ ਕੀਤਾ ਜਾਊਗਾ ਜਾਂ ਮੇਰੇ ਪੇਰੈਂਟਸ ਸਾਈਡ ਮੇਰੇ ਚਾਚੇ ਤਾਏ ਸਾਰੇ ਦੇਖ ਕੇ ਕੋਈ ਪਾਪਾ ਜੀ ਤੇ ਐਵੇਂ ਤਾਂ ਨਹੀਂ ਕਹਿਣਗੇ ਵੀ ਇਹ ਕੁੜੀ ਇਹਨਾਂ ਦੀ ਕੀ ਕਰਦੀ ਹੈ।
ਹਾਂ ਹੂੰ
ਉਹ ਚੀਜ਼ਾਂ ਬਹੁਤ ਸਾਡੇ ਦਿਮਾਗ 'ਚ ਰਹਿੰਦੀਆਂ ਸੀ। ਅਸੀਂ ਇਸ ਤਰੀਕੇ ਦਾ ਰੋਲ ਚੁਣਦੇ ਸੀ ਕਿ ਇੱਕ ਕਰੈਕਟਰ ਇਹੋ ਜਿਹਾ ਆ ਜੇ ਕਿ ਸਾਡੀ ਸਾਰੀ ਫੈਮਿਲੀ, ਸਾਡਾ ਸਾਰਾ ਰਿਸ਼ਤੇਦਾਰ, ਪਿੰਡ ਜਿੱਥੇ ਤੱਕ ਜੋ ਮਰਜ਼ੀ ਬੈਠਾ ਇੱਕ ਖੁਸ਼ੀ ਨਾਲ ਦੇਖੇ ਔਰ ਇੱਕ ਫੋਨ ਕਰਕੇ ਜਾਂ ਲਿਖ ਕੇ ਜਾਂ ਮੇਰੇ ਪਾਪਾ ਜੀ ਵੀ ਉਹਨੇ ਹੀ ਗਰਦਨ ਉੱਚੀ ਚੱਕ ਕੇ ਕਹਿਣ ਵੀ ਹਾਂ, ਸੋ ਹਾਂ, ਉਹ ਮਤਲਬ ਇਸ ਤਰ੍ਹਾਂ ਦੇ ਕਰੈਕਟਰ ਅਸੀਂ ਕਰਦੇ ਸੀ ਕਿ ਉਹਨਾਂ ਨੂੰ ਖੁਸ਼ੀ ਮਹਿਸੂਸ ਹੁੰਦੀ ਸੀ, ਮਾਣ ਮਹਿਸੂਸ ਹੁੰਦਾ ਸੀ, ਤਾਂ ਉਹ ਫਿਰ ਸਾਨੂੰ ਖੁਸ਼ੀ ਹੋਰ ਅੱਗੇ ਅੱਗੇ ਲੈ ਕੇ ਆਉਂਦੀ ਸੀ।
ਖੁਸ਼ੀ ਨਾਲ ਦੇਖਣ, ਹੂੰ ਮੇਰੀ ਕੁੜੀ ਹੈ। ਜੀ ਬਹੁਤ ਖੂਬ।
ਬੂਹੇ ਬਾਰੀਆਂ ਦੇ ਵਿੱਚ ਜੋ ਤੁਹਾਡਾ ਰੋਲ ਸੀ ਜਾਂ ਜਾਂ ਬਾਕੀ ਐਕਟਰਸ ਦਾ ਵੀ ਜੋ ਰੋਲ ਸੀਗਾ, ਕਾਫੀ ਵੂਮਨ ਐਮਪਾਵਰਮੈਂਟ ਤੇ ਕੰਮ ਕੀਤਾ, ਉਹਦੀ ਗੱਲ ਕੀਤੀ ਹੈ।
ਹੂੰ ਹੂੰ ਹੂੰ
ਤੁਹਾਡੇ ਹਿਸਾਬ ਨਾਲ ਇਹ ਜਿਹੜੀ ਨਾਰੀ ਸਸ਼ਕਤੀਕਰਨ ਹੈਗਾ, ਉਹ ਕੀ ਹੈਗਾ? ਉਹ ਸਿਰਫ ਅੱਜਕੱਲ ਜਿਵੇਂ ਕੁੜੀਆਂ ਦੇ ਵਿੱਚ ਹੈ ਇਕੱਲੀ ਮੈਂ, ਨਾਰੀ ਸਸ਼ਕਤੀਕਰਨ ਸਿਰਫ ਉਹ ਹੈ?
ਹੂੰ
ਤੁਸੀਂ ਕੀ ਸੋਚਦੇ ਹੋ?
ਨਹੀਂ, ਦੇਖੋ, ਕੱਲੀ ਮੈਂ ਹੋ ਕੇ ਜਾਂ ਬਾਗੀ ਹੋ ਕੇ ਤੇ ਕੁਝ ਨਹੀਂ ਹੁੰਦਾ। ਇੱਕ ਜਿਹੜੀ ਲੜਕੀ ਹੈ, ਉਹ ਜੇ ਸੋਚੇ ਵੀ ਸਿਰਫ ਮੈਂ ਮੈਂ ਹੀ ਜੋ ਕਰੂੰਗੀ ਉਹ ਸਹੀ ਕਰੂੰਗੀ, ਮੈਂ ਜੋ ਕਰ ਰਹੀ ਹਾਂ ਉਹ ਸਹੀ ਕਰ ਰਹੀ ਹਾਂ, ਮਤਲਬ ਉਹ ਸਾਰੀਆਂ ਚੀਜ਼ਾਂ ਨਹੀਂ।
ਹੂੰ
ਆਪਣਾ ਇੱਕ ਖੁਸ਼ੀ ਮਨ ਦੀ ਕੁਛ ਕੁ ਟਾਈਮ ਲਈ ਹੁੰਦੀ ਹੈ ਕਿ ਵੀ ਮੈਂ ਇਹ ਕਰੂੰਗੀ, ਤੁਹਾਨੂੰ ਆਪਣੇ ਲਈ ਇੱਕ ਸੈਕਿੰਡ, ਦੋ ਸੈਕਿੰਡ ਜਾਂ ਕੁਛ ਟਾਈਮ ਖੁਸ਼ੀ ਦਊਗਾ। ਪਰ ਜੋ ਤੁਸੀਂ ਸਾਰਿਆਂ ਦਾ ਸੋਚ ਕੇ ਕਰਦੇ ਹੋ ਨਾ, ਉਹ ਤੁਹਾਨੂੰ ਪਤਾ ਨਹੀਂ ਕਿੰਨੀ ਦੇਰ ਸਵਾਦ ਦਊਗਾ, ਕਿੰਨੀ ਦੇਰ ਖੁਸ਼ੀ ਦਊਗਾ, ਕਿੰਨਾ ਮਾਣ ਮਹਿਸੂਸ ਹੋਊਗਾ।
ਹੂੰ
ਸੋ ਅਸੀਂ ਇਹ ਕਹਿੰਦੇ ਵੀ ਉਹ ਚੀਜ਼ਾਂ ਕਰੀਏ ਜਿਹੜੀਆਂ ਸਾਰਿਆਂ ਦੀਆਂ ਰਜ਼ਾ ਦੇ ਵਿੱਚ, ਸਾਰਿਆਂ ਦੇ ਪਿਆਰ ਮੁਹੱਬਤ ਦੇ ਵਿੱਚ, ਤੇ ਉਹਦਾ ਸਵਾਦ ਕੁਛ ਵੱਖਰਾ ਹੈ। ਇਹ ਮੈਂ ਮੈਂ ਸੋਚਦੀ ਹਾਂ।
ਬਿਲਕੁਲ ਬਿਲਕੁਲ। ਉੱਚਾ ਪਿੰਡ ਤੋਂ ਮੇਰੇ ਖਿਆਲ ਤੁਹਾਡੀ ਸ਼ੁਰੂਆਤ ਹੋਈ ਸੀਗੀ ਇਸ ਇੰਡਸਟਰੀ ਦੇ ਵਿੱਚ।
ਨਹੀਂ ਨਹੀਂ, ਮੇਰੀ ਉਸ ਤੋਂ ਵੀ ਕਿਤੇ ਪਹਿਲਾਂ ਹੋ ਚੁੱਕੀ ਸੀ ਮੇਰੀ ਸ਼ੁਰੂਆਤ ਤਾਂ।
ਜੀ
ਵੈਸੇ ਤਾਂ ਮੈਂ ਇੱਕ ਫਿਲਮ ਕਰੀ ਸੀ ਦਿਲਦਾਰਾ, ਜਦੋਂ ਕਿ ਉਸ ਤੋਂ ਬਾਅਦ ਵੀ ਕਾਫੀ ਗੈਪ ਜਿਹਾ ਰਿਹਾ।
ਜੀ
ਪਰ ਮੇਰੀ ਜਦੋਂ ਇਹ ਆਪਣੀ ਪੰਜਾਬੀ ਇੰਡਸਟਰੀ ਦੀ ਸ਼ੁਰੂਆਤ ਹੋਈ ਸੀ ਨਾ, ਤਾਂ ਮਨਮੋਹਨ ਸਿੰਘ ਜੀ, ਜਿਨ੍ਹਾਂ ਨੇ ਪੰਜਾਬੀ ਇੰਡਸਟਰੀ ਨੂੰ ਦੁਬਾਰਾ ਹਨਾ ਰਿਵਾਇ, ਹਾਂ, ਤੇ ਉਹ ਮੇਰੀ ਸ਼ੁਰੂਆਤ ਉਹਨਾਂ ਤੋਂ ਹੀ ਹੋ ਗਈ ਸੀ।
ਹੂੰ ਜੀ ਰਿਵਾਈਵ ਕੀਤਾ ਸੀ। ਜੀ।
ਹਾਂ, ਮੈਂ ਉਹਨਾਂ ਦੇ ਵਿੱਚ ਦਿਲ ਆਪਣਾ ਪੰਜਾਬੀ, ਸਾਨੂੰ ਮਾਣ ਵਤਨਾਂ ਦਾ, ਮੁੰਡੇ ਯੂਕੇ ਦੇ, ਤੇ ਉੱਚਾ ਪਿੰਡ ਤਾਂ ਹੁਣ ਪਿੱਛੇ ਜਿਹੇ ਹੋਈ ਹੈ, ਤੇ ਮੈਂ ਉਸ ਤੋਂ ਪਹਿਲਾਂ ਕਾਫੀ ਦੇਰ ਪਹਿਲਾਂ ਸ਼ੁਰੂਆਤ ਕਰ ਚੁੱਕੀ ਸੀ।
ਜੀ।
ਬਾਕੀ ਜਿਹੜੇ ਮੈਂ ਆਪਣੀ ਐਕਟਿੰਗ ਦੀ ਸ਼ੁਰੂਆਤ ਕਹਾਂ, ਉਹ ਤੇ ਖੈਰ ਬਹੁਤ ਪਹਿਲਾਂ ਹੋ ਚੁੱਕੀ।
ਥੀਏਟਰ ਵੀ ਕਾਫੀ ਸਾਲ ਕੀਤਾ ਹੈ।
ਮੈਂ ਮੈਂ ਰੇਡੀਓ ਔਰ ਦੂਰਦਰਸ਼ਨ ਬਹੁਤ ਦੇਰ ਕੀਤਾ ਤੇ ਉੱਥੋਂ ਹੀ ਮੈਂ ਇੱਧਰ ਆਈ।
ਹੂੰ ਆਕਾਸ਼ਵਾਣੀ ਅਵਾਰਡ ਤੇ ਦੂਰਦਰਸ਼ਨ ਅਵਾਰਡ ਨਾਲ ਵੀ ਤੁਹਾਨੂੰ ਨਵਾਜ਼ਿਆ ਗਿਆ ਸੀਗਾ।
ਬਹੁਤ, ਹਾਂ, ਬਹੁਤ।
ਸੋ ਇੰਨਾ ਲੰਬਾ ਸਫ਼ਰ, ਹੁਣ ਤੱਕ ਕੀ ਕੁਝ ਬਦਲਿਆ, ਅੱਛਾ ਵੀ ਤੇ ਬੁਰਾ ਵੀ?
ਨਹੀਂ, ਪਰਮਾਤਮਾ ਕਰੇ ਐਦਾਂ ਹੀ ਰੱਖੇ, ਸਮਾਂ ਹਮੇਸ਼ਾ ਅੱਛਾ ਦੇਖਿਆ ਤੇ ਐਦਾਂ ਦਾ ਹੀ ਰੱਬ ਦਿਖਾਉਂਦਾ ਰਹੇ।
ਹਮ,
ਪਿਆਰ ਮੁਹੱਬਤ ਬਹੁਤ ਮਿਲਿਆ, ਮਾਣ ਮਿਲਿਆ ਹੈ ਨਾ, ਤੇ ਕਿਸੇ ਚੀਜ਼ ਦੀ ਕੋਈ ਇੱਛਾ ਤਾਂ ਹੁਣ ਐ ਕਹਿ ਰਹੇ ਨਹੀਂ, ਬਾਕੀ ਹਿਊਮਨ ਬੀਇੰਗ ਆ, ਇੱਛਾਵਾਂ ਤਾਂ ਅਸੀਂ ਰੱਬ ਦੇ ਅੱਗੇ ਰੋਜ਼ ਹੀ ਰੱਖਦੇ ਰਹਿੰਦੇ ਆ।
ਜੀ।
ਸੋ ਜੇ ਚਾਹੀਏ ਕਿ ਬਸ ਇੰਨਾ ਹੀ ਹੈ ਵੀ ਕਿਸੇ ਦਾ ਦਿਲ ਨਾ ਦੁਖਾਈਏ ਤੇ ਹਮੇਸ਼ਾ ਖੁਸ਼ ਹੀ ਰੱਖੀਏ ਸਾਰਿਆਂ ਨੂੰ ਤੇ ਐਦਾਂ ਹੀ ਪਿਆਰ ਮੁਹੱਬਤ ਲੁਟਾਉਂਦੇ ਰਹੀਏ।
ਕੀ ਬਾਤ ਹੈ।
ਹਮ ਹਮ
ਆਖਰੀ ਸਵਾਲ ਸੀਮਾ ਜੀ, ਕਾਫੀ ਐਕਟਰਸ ਦਾ ਤੁਸੀਂ ਮਾਂ ਦਾ ਰੋਲ ਕੀਤਾ, ਪਰ ਉਹ ਕਿਹੜਾ ਐਕਟਰ ਹੈ ਵੀ ਜਿਹਦੇ ਤੇ ਤੁਹਾਨੂੰ ਵਾਕਈ ਪੁੱਤਾਂ ਵਰਗਾ ਪਿਆਰ ਆਉਂਦਾ, ਜਿਹਦੇ ਨਾਲ ਬਹੁਤ ਤੁਹਾਡਾ ਰਿਲੇਸ਼ਨ ਵਧੀਆ ਹੈਗਾ, ਬਹੁਤ ਸੋਹਣੀ ਸਾਂਝ ਹੈ?
<laughs> ਮੈਂ ਇਹ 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 ਸਵਾਲ ਮੈਂ ਚੂਜ਼ ਹੀ ਨਹੀਂ ਕਰ ਸਕਦੀ। ਜਦੋਂ ਮੈਂ ਇੱਕ ਫਿਲਮ ਕਰ ਰਹੀ ਹੁੰਨੀ ਆ, ਜਿਹੜਾ ਵੀ ਮੇਰਾ ਬੇਟਾ ਬਣਦਾ ਤਾਂ ਮੈਨੂੰ ਉਹਦੇ ਨਾਲ ਹੀ ਓਨਾ ਲਗਾਅ ਹੋ ਜਾਂਦਾ।
ਹਮ,
ਬਾਕੀ ਖੁਸ਼ਕਿਸਮਤ ਆ ਸਾਨੂੰ ਕਿ ਸਾਨੂੰ ਇਹ ਜਿੰਨੇ ਵੀ ਸਾਡੇ ਹੀਰੋ ਲੋਕ ਨੇ ਜਾਂ ਹੀਰੋਇਨ ਨੇ, ਬਹੁਤ ਪਿਆਰ ਕਰਦੇ ਨੇ।
ਹੂੰ
ਆਪਣਾਪਨ ਸਾਰਿਆਂ ਦੇ ਵਿੱਚ ਬਹੁਤ ਹੈ, ਬਹੁਤ ਧਿਆਨ ਰੱਖਦੇ ਨੇ, ਬਹੁਤ ਕੇਅਰ ਕਰਦੇ ਨੇ। ਮਤਲਬ ਅੱਜ ਵੀ ਉਹ ਜਿਸ ਮਰਜ਼ੀ ਮੁਕਾਮ ਤੇ ਪਹੁੰਚ ਗਏ ਨੇ, ਇੱਕ ਵਾਰੀ ਸਾਡੇ ਪੈਰਾਂ ਨੂੰ ਹੱਥ ਲਾਉਂਦੇ ਨੇ ਤਾਂ ਸਾਨੂੰ ਖੁਸ਼ੀ ਹੁੰਦੀ ਹੈ ਕਿ ਬਹੁਤ ਪਿਆਰ ਹੈ।
ਜੀ।
ਤੇ ਬਾਕੀ ਮਾਂ ਆਪਣੇ ਬੱਚਿਆਂ ਚੋਂ ਕਦੇ ਚੁਣ ਹੀ ਨਹੀਂ ਸਕਦੀ।
ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਗੱਲ ਕਰਕੇ ਸੀਮਾ ਜੀ। ਸੋ ਜਿਸ ਪ੍ਰੋਜੈਕਟ ਲਈ ਅਸੀਂ ਅੱਜ ਇੱਥੇ ਆਏ ਹਾਂ, ਉਹ ਪ੍ਰੋਜੈਕਟ ਕਦੋਂ ਆਉਣ ਵਾਲਾ ਹੈ ਸਾਡੇ ਦਰਸ਼ਕਾਂ ਲਈ?
Thank you ਜੀ, thank you. ਬਸ ਡੇਟ ਅਨਾਉਂਸ ਹੋਣ ਵਾਲੀ ਹੈ। ਦੇਖੋ ਹੁਣ ਇਹ ਚੱਲਦਾ ਪਿਆ ਤੇ ਥੋੜਾ ਪੈਚ ਵਰਕ ਰਹਿ ਗਿਆ, ਉਹ ਹੋ ਜਾਣਾ ਤੇ ਜਲਦੀ ਉਹ ਫਿਲਮ ਅਨਾਉਂਸ ਹੋ ਜਾਣੀ ਹੈ। ਤੇ ਅੱਜ ਅੰਗੇਜਮੈਂਟ ਦਾ ਹੈਗਾ, ਮੇਰੇ ਪੁੱਤ ਦੀ ਅੰਗੇਜਮੈਂਟ ਹੈ।
<laughs> ਵਧਾਈਆਂ ਤੁਹਾਨੂੰ।
ਹਾਂ, thank you, thank you. ਤੇ ਇਹ ਅੱਜ ਸਾਡਾ ਪਿੱਛੇ ਸ਼ੂਟ ਤੁਸੀਂ ਦੇਖ ਰਹੇ ਹੋ, ਚੱਲ ਰਿਹਾ ਹੈ।
ਜੀ ਜੀ, ਬਹੁਤ ਬਹੁਤ ਵਧਾਈਆਂ ਮੈਮ ਤੁਹਾਨੂੰ, ਬਹੁਤ ਵਧੀਆ ਲੱਗਿਆ ਤੁਹਾਡੇ।
Thank you, ਸ਼ੁਕਰੀਆ, ਸ਼ੁਕਰੀਆ ਜੀ।
ਸਤਿ ਸ਼੍ਰੀ ਅਕਾਲ।